ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਅੱਜ ਇੱਕ ਨਵੇਂ ਜਿਹੇ ਸੂਟ ਦੇ ਨਾਲ ਫੇਰ ਤੁਹਾਡੇ ਰੂਬਰੂ ਹੋਏ ਆ। ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਸੂਟ ਹੋ ਗਿਆ ਰੈਡੀ ਆਪਣਾ। ਵੇਖੋ, ਤਾਂਬਾ ਜਿਹਾ ਰਸਟ ਜਿਹਾ ਕਲਰ ਹੈ। ਆਂਡਿਆ ਪੂਰਾ ਸਹੀ? ਹੂੰ, ਬੋਲ ਕਲਰ ਕਿਹੜਾ ਕਿਹੜਾ ਆਂਡਿਆ?
ਆਹ ਪਰਪਲ ਆਣ ਡਿਆ।
ਇਹ ਮਜੰਟਾ ਕਲਰ ਲੱਗਾ ਥ੍ਰੈਡ ਇਹਦੇ ਵਿੱਚ, ਇਹ ਵਾਈਟ ਹੈ, ਇਹ ਗ੍ਰੀਨ ਹੈ, ਪੈਰਟ ਜਿਹਾ ਕਲਰ ਹੈ, ਇਹ ਯੈਲੋ ਆ ਤੇ ਇਹ ਜਿਹੜਾ ਵਿੱਚ ਕਾਫੀ ਜਿਹੀ ਸ਼ੇਡ, ਲਾਈਟ ਕਾਫੀ, ਇਹ ਸੂਟ ਦੇ ਨਾਲ ਹੀ ਮਾੜਾ ਜਿਹਾ ਟੱਚ ਕਰਦਾ ਵਾ। ਕਲਰ ਵਿੱਚ ਬਿਲਕੁਲ ਪਰਫੈਕਟ ਨਹੀਂ ਆਣ ਡਿਆ, ਰਸਟ ਜਿਹਾ ਕਲਰ ਹੈ, ਤਾਂਬਾ ਜਿਹਾ ਰੰਗ ਦਾ ਸੂਟ ਹੈ। ਇਹ ਫਰੰਟ ਬਣਿਆ ਵਾ, ਹਲੇ ਇਹਨੂੰ ਸਿਲਾਈ ਕਰਨਾ। ਅੱਜ ਹੀ ਇਹ ਤਿਆਰ ਹੋ ਕੇ ਆਇਆ। ਮੈਨੂੰ ਵੱਟ ਬੜੇ ਪਏ ਆ, ਪਰ ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਾਂ ਇੱਕ ਵਾਰੀ। ਇੱਥੇ ਇਹਦਾ ਨੈਕ ਬਣ ਜਾਏਗਾ, ਠੀਕ ਹੈ, ਆਹ ਜਗ੍ਹਾ ਦੇ ਵਿੱਚ। ਤੇ ਆਹ ਹੈਗੀਆਂ ਇਹਦੀਆਂ ਬਾਹਾਂ, ਠੀਕ ਹੈ, ਇਹਦੇ ਬਾਜੂ ਬਣੀ ਦੋਨੇ ਹੀ ਇੱਦਾਂ। ਬਹੁਤ ਹੀ ਸਫਾਈ ਦੇ ਨਾਲ ਕੰਮ ਕੀਤਾ ਵਾ, ਬਹੁਤ ਵਧੀਆ। ਤੇ ਬਾਜੂ ਇਹਦੀਆਂ ਦੋਨੋਂ। ਤੇ ਆਹ ਹੈਗਾ ਇਹਦਾ ਬੈਕ ਘੇਰਾ, ਨਹੀਂ ਸੋਰੀ, ਇਹ ਹੈਗੇ ਇਹਦੇ ਪੌਂਚੇ, ਠੀਕ ਹੈ। ਆਹ ਪੌਂਚਿਆਂ ਦਾ ਵਰਕ ਹੈ। ਆਹ ਹੈਗਾ ਇਹਦਾ ਬੈਕ ਸਾਈਡ ਘੇਰਾ, ਠੀਕ ਹੈ। ਇਹ ਬੈਕ ਘੇਰਾ, ਫਰੰਟ ਘੇਰਾ, ਪੌਂਚੇ, ਬਾਜੂ ਦੋਨੋਂ, ਸਾਰਾ ਪ੍ਰੋਪਰ ਹੀ ਸੂਟ ਬਣਿਆ ਦਾ। ਕਲਰ ਹੁਣ ਪਤਾ ਨਹੀਂ ਇਹਦੇ ਵਿੱਚ ਕਿਹੜਾ ਆਉਂਦਾ ਪਿਆ। ਕਲਰ ਨਹੀਂ ਨਾ ਸਹੀ ਆਂਡੇ?
ਲਾਈਟ ਆਣ ਡਿਆ।
ਹਾਂ, ਪਿੱਕ ਤੇ ਸ਼ਾਇਦ ਸਹੀ ਆ ਜਾਣ, ਥੰਬਨੇਲ ਲਾ ਦਾਂਗੇ ਇਹਦਾ। ਹਾਂਜੀ, ਉਸ ਤੋਂ ਬਾਅਦ ਇਹ ਸਟੱਫ ਵੇਖੋ, ਇਹਦਾ ਆਣ ਡਿਆ ਪੂਰਾ ਕਲਰ ਪ੍ਰੋਪਰ? ਨਹੀਂ, ਚਲ ਪੂਰੀ ਖਿੱਚ ਕੇ ਨਾ ਵਧੀਆ ਤਰੀਕੇ ਨਾਲ ਥੰਬਨੇਲ ਲਾ ਦਾਂਗੇ ਇਹਦਾ, ਜਿਹੜਾ ਪਰਫੈਕਟ ਕਲਰ ਹੋਏਗਾ।
ਥੋੜਾ ਲਾਈਟ ਆਣ ਡਿਆ।
ਇਹ ਔਰਗੈਂਜਾ ਦਾ ਕੱਪੜਾ ਸਟੱਫ ਹੈ ਤੇ ਇੱਦਾਂ ਨਾ ਇਹਦੇ ਵਿੱਚ ਟੇਢੀਆਂ ਟੇਢੀਆਂ ਲਾਈਨਾਂ ਬਣੀਆਂ ਵਾ, ਸਿੱਧੀਆਂ ਲਾਈਨਾਂ ਨਹੀਂ ਹੈ, ਇੱਦਾਂ ਤਰੇਸੀਆਂ ਤਰੇਸੀਆਂ ਜਿਹੀ ਲਾਈਨਾਂ ਬਣੀਆਂ ਵਾ। ਸ਼ਾਈਨ ਆ ਪੂਰੀ ਕੱਪੜੇ ਦੇ ਵਿੱਚ, ਔਰਗੈਂਜਾ ਵਾ, ਪੂਰਾ ਭੜਕੀਲਾ ਨਹੀਂ ਹੈਗਾ ਬਿਲਕੁਲ, ਜਿਸ ਤਰ੍ਹਾਂ ਮਤਲਬ ਕਿ ਵਧੀਆ ਪਾਰਟੀ ਵੇਅਰ ਸਟੱਫ ਹੈ। ਇਹਦੇ ਵਿੱਚ ਕੋਈ ਵੀ ਆਪਾਂ ਹੈਂਡ ਵਰਕ ਕਰਾ ਸਕਦੇ ਹਾਂ, ਮਸ਼ੀਨ ਵਰਕ ਕਰਾ ਸਕਦੇ ਹਾਂ, ਸੂਈ ਦੇ ਨਾਲ, ਨੀਡਲ ਦੇ ਨਾਲ ਵਰਕ ਜਿਹੜਾ ਕਰਵਾ ਸਕਦੇ ਹਾਂ ਕੋਈ ਵੀ ਅਸੀਂ। ਪਰ ਇਹਦੇ ਉੱਤੇ ਮੈਂ ਰੈੱਡ ਕਲਰ ਦਾ ਵਰਕ ਕਰਵਾਉਣਾ ਵਾ। ਸੋ ਵੇਖਣ ਵਾਸਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਫਤੇ ਦੇ ਵਿੱਚ ਵਿੱਚ ਤੁਹਾਨੂੰ ਇਹ ਵਾਲਾ ਸੂਟ ਤਿਆਰ ਕਰਾ ਕਰਕੇ ਮਿਲ ਜੂਗਾ। ਹਾਂ, ਇੱਕ ਗੱਲ ਹੋਰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ, ਤੁਹਾਨੂੰ ਇਹ ਵੀ ਪਤਾ ਲੱਗੇਗਾ ਕਿ ਜਿਹੜਾ ਡਿਜ਼ਾਈਨ ਮੈਂ ਤਿਆਰ ਕਰਨਾ ਵਾ, ਦੂਸਰੀਆਂ ਬੁਟੀਕਾਂ ਨਾਲੋਂ ਸਾਡੇ ਰੇਟ ਦਾ ਕਿੰਨਾ ਫਰਕ ਹੈ। ਅੱਧੋ ਅੱਧੀ ਫਰਕ ਲੱਗੇਗਾ ਤੁਹਾਨੂੰ, ਪੱਕੀ ਗੱਲ।
ਬਾਕੀ ਤੁਹਾਨੂੰ ਇਹ ਫਰਕ ਵੇਖਣ ਵਾਸਤੇ ਚੈਨਲ ਨੂੰ ਤਾਂ ਸਬਸਕ੍ਰਾਈਬ ਕਰਨਾ ਪਏਗਾ, ਲਾਈਕ ਵੀ ਕਰਨਾ ਪਏਗਾ। ਤੇ ਜਿਹੜਾ ਸਕਰੀਨਸ਼ਾਟ ਸਾਨੂੰ ਭੇਜਿਆ ਨਾ ਕਿਸੇ ਭੈਣ ਨੇ ਵੀ ਇੱਦਾਂ ਦਾ ਇਹਦੇ 'ਤੇ ਵਰਕ ਕਰਕੇ ਭੇਜੋ ਹੈ ਨਾ, ਉਹਨਾਂ ਨੇ ਉਹ ਸੂਟ ਦਾ ਮੈਂ ਪਤਾ ਕੀਤਾ ਵਾ, ਉਹ ਹੈਗਾ ਸੀਗਾ ਉਹਨਾਂ ਦਾ ਕੋਟਨ ਦਾ ਸੂਟ, ਕੋਟਨ ਦਾ ਦੁਪੱਟਾ। ਰੇਟ ਇੰਨਾ ਉਹਨਾਂ ਨੇ ਜ਼ਿਆਦਾ ਉਹਨਾਂ ਨੂੰ ਦੱਸਿਆ ਤਾਂ ਉਹਨਾਂ ਨੇ ਮੈਨੂੰ ਪੁੱਛਿਆ ਚਲੋ, ਅਤੇ ਮੈਂ ਸਟੱਫ ਵੀ ਉਹਨਾਂ ਨੇ ਕਿਹਾ ਸੀ ਤੁਸੀਂ ਆਪਣੀ ਮਰਜ਼ੀ ਦੇ ਨਾਲ ਚੇਂਜ ਕਰਕੇ ਲਾ ਦਿਓ। ਇਹ ਇੰਨਾ ਵਧੀਆ, ਇਹ ਉਹੀ ਗੱਲ ਹੋਈ ਪਈ ਹੈ ਕਿ ਜੱਟ ਤੱਕਣੋਂ ਨਾ ਹਟੇ ਮੁਟਿਆਰ ਨੂੰ ਵਾਲਾ ਗਾਣਾ ਹੈਗਾ ਨਾ, ਮੇਰਾ ਇੱਦਾਂ ਦਿਲ ਕਰਦਾ ਕਿ ਸੂਟ ਨੂੰ ਵੇਖਿਆ ਇੰਨਾ ਵਧੀਆ ਲੱਗਦਾ ਪਿਆ, ਇੰਨਾ ਸੋਫਟ ਹੈ, ਪਿਓਰ ਦਾ ਵਾ, ਕੋਈ ਇਹ ਮਤਲਬ ਉਹ ਨਹੀਂ ਹੈਗਾ, ਬੜਾ ਫਲਫੀ ਫਲਫੀ ਜਿਹਾ, ਬਹੁਤ ਵਧੀਆ ਵਾ, ਬਹੁਤ ਸ਼ਾਨਦਾਰ ਹੈ। ਇਹਦੇ ਥੱਲੇ ਲਾਈਨਿੰਗ ਲੱਗੇਗੀ। ਮੈਂ ਤੁਹਾਨੂੰ ਰੈਡੀ ਕਰਕੇ ਇੱਕ ਹਫ਼ਤੇ ਤੱਕ ਦੱਸਾਂਗੀ। ਅਤੇ ਜੇ ਇਹ ਸੂਟ ਦਾ ਤੁਸੀਂ ਫਰਕ ਵੇਖਣਾ ਤਾਂ ਉਹ ਵੀ ਇਹੀ ਗੱਲ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ ਪੈਣਾ। ਇਹ ਵੀ ਰਸਟ ਜਿਹਾ ਕਲਰ ਆ, ਇਹ ਵਾਲੇ ਕਲਰ ਨਾਲੋਂ ਥੋੜ੍ਹਾ ਹਟ ਕੇ ਆ। ਇਹ ਥੋੜ੍ਹਾ ਗੋਰਾ ਗੋਰਾ ਰੰਗ ਜਿੱਦਾਂ ਪੈ ਜਾਂਦਾ ਵਾ, ਅਤੇ ਇਹ ਥੋੜ੍ਹਾ ਜ਼ਿਆਦਾ ਡਾਰਕ ਜਿਹਾ ਕਲਰ ਆ, ਥੋੜ੍ਹਾ ਜ਼ਿਆਦਾ ਡਾਰਕ ਨਹੀਂ, ਇਹਦੀ ਇਹ ਆਪਣੀ ਜਗ੍ਹਾ, ਉਹ ਆਪਣੀ ਜਗ੍ਹਾ। ਇਹ ਉਹ ਹੈਗਾ ਨੈਚੁਰਲ ਕਰੇਪ 'ਚ ਜਿਹੜਾ ਮੈਂ ਤੁਹਾਨੂੰ ਆਹ ਦਿਖਾਇਆ ਵਾ, ਅਤੇ ਇਹ ਹੈਗਾ ਮਡਾਲ 'ਚ, ਠੀਕ ਹੈ। ਅਤੇ ਇਹਦੇ ਉੱਪਰ ਵੀ ਜਿਹੜਾ ਡਿਜ਼ਾਈਨ ਬਣਨਾ ਵਾ ਉਹਦਾ ਵੀ ਤੁਹਾਨੂੰ ਅੱਧੋ ਅੱਧੀ ਦਾ ਹੀ ਫਰਕ ਲੱਗੇਗਾ, ਇਸ ਗੱਲ ਦੀ ਮੇਰੀ ਗਰੰਟੀ ਹੈ। ਬਾਕੀ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਹੌਲੀ ਹੌਲੀ ਇੱਕ ਇੱਕ ਕਦਮ ਚੱਲਦੇ ਜਾਣ ਡੇ ਹਾਂ ਅਤੇ ਤੁਹਾਡੀ ਸਪੋਰਟ ਚਾਹੀਦੀ ਹੈ। ਅਤੇ ਸਾਰੀਆਂ ਬੁਟੀਕਾਂ ਨਾਲੋਂ ਤੁਹਾਨੂੰ ਫਰਕ ਨਜ਼ਰ ਆਏਗਾ, ਇਸ ਗੱਲ ਦੀ ਪੱਕੀ ਗਰੰਟੀ ਹੈ। ਕੋਈ ਲੁੱਟ ਖਸੁੱਟ ਨਹੀਂ ਹੋਏਗੀ ਇਸ ਬੁਟੀਕ 'ਤੇ। ਤੁਸੀਂ ਇੱਕ ਵਾਰੀ ਬੇਫਿਕਰੇ ਹੋ ਕੇ ਇਸ ਇੱਥੇ ਤੁਸੀਂ ਔਡਰ ਦੇ ਸਕਦੇ ਜੇ। ਤੁਸੀਂ ਜੇ ਸਪੋਰਟ ਕਰੋਗੇ ਫਿਰ ਵੱਧ ਤੋਂ ਵੱਧ ਤੁਹਾਨੂੰ ਡਿਜ਼ਾਈਨ ਮਿਲਣਗੇ। ਹਾਂ, ਇੱਕ ਗੱਲ ਹੋਰ, ਇੰਨੇ ਪ੍ਰਿੰਟ ਵਧੀਆ ਵਧੀਆ ਆਏ ਨਾ, ਮੈਂ ਅਗਲੀ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੀ। ਬਹੁਤ ਘੈਂਟ ਘੈਂਟ ਪ੍ਰਿੰਟ ਆਏ ਆ। ਅਤੇ ਇਹਨਾਂ ਦੇ ਨਾਲ ਦੁਪੱਟੇ ਲਿਆਂਦੇ ਆ ਇਹ ਵਾਲੇ, ਜਿਹੜੇ ਪਹਿਲੇ ਸੂਟ ਆ ਨਾ ਮੇਰੇ, ਮੈਂ ਤੁਹਾਨੂੰ ਇੱਕ ਮਿੰਟ ਦਿਖਾਉਂਦੀ। ਜਿਹੜੇ ਇਹਦੇ ਨਾਲ ਦੇ ਸੂਟ ਆ ਨਾ ਤਾਂ ਸਾਡੇ ਹੈ ਨਾ ਤਿਆਰ ਹੋਏ ਪਹਿਲਾਂ, ਉਹਦੀ ਵੀ ਮੈਂ ਸ਼ੋਰਟ ਵੀਡੀਓ ਵੀ ਪਾਈ ਹੈ, ਪਿੱਕ ਵੀ ਪਾਈ ਹੈ, ਦੇਖ ਲਿਓ ਕਿੰਨੀ ਗ੍ਰੇਸ ਆਈ ਹੈ, ਕਿੰਨੀ ਵਧੀਆ ਚੀਜ਼ ਬਣੀ ਹੈ ਲੈਸਾਂ ਲਾ ਕੇ ਬਿਨਾਂ ਕਢਾਈ ਤੋਂ। ਜੇ ਕਿਸੇ ਨੇ ਇੱਦਾਂ ਦਾ ਲੈਣਾ ਹੋਏ ਉਹ ਵੀ ਔਡਰ ਕਰ ਸਕਦੇ ਆ। ਇੱਕ ਦੋ ਰੈਡੀ ਹੋ ਗਿਆ ਵਾ, ਬਾਕੀ ਕੁਛ ਰੈਡੀ ਹੁੰਦੇ ਪਏ, ਮੈਂ ਉਹ ਵੀ ਜਲਦੀ ਸ਼ੇਅਰ ਕਰਾਂਗੀ ਤੁਹਾਡੇ ਨਾਲ। ਅਤੇ ਇਹਨਾਂ ਨਾਲ ਦੁਪੱਟੇ ਜਿਹੜੇ ਉਹ ਡਾਈ ਹੋਣ ਡੇ ਆ, ਉਹ ਮੈਂ ਬਾਅਦ 'ਚੋਂ ਦਿਖਾਵਾਂਗੀ ਕਿਸ ਤਰੀਕੇ ਦੇ ਕੀਤੇ ਆ। ਅਤੇ ਇਹ ਹੈਗਾ ਵਾ ਲਾਈਨਿੰਗ ਵਾਲਾ ਦੁਪੱਟਾ, ਟਾਬੀ ਲਾਈਨਿੰਗ ਦਾ ਦੁਪੱਟਾ ਵਾ। ਇਹ ਵੀ ਉਹੀ ਆ, ਢਾਈ ਢਾਈ ਮੀਟਰ ਦੇ ਦੁਪੱਟੇ ਆ। ਅਤੇ ਇਹ ਔਰਗੈਂਜਾ ਦਾ ਦੁਪੱਟਾ ਵਾ, ਇਹ ਵੀ ਢਾਈ ਮੀਟਰ ਦਾ ਹੀ ਆ, ਠੀਕ ਹੈ। ਹਾਂਜੀ, ਬਾਕੀ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਇੱਕ ਵਾਰੀ ਵੇਖਣਾ ਚਾਹੁੰਦੇ ਕਿ ਕਿੰਨਾ ਫਰਕ ਹੈ ਕਿੰਨਾ ਨਹੀਂ ਫਰਕ, ਤੁਸੀਂ ਇੱਕ ਵਾਰੀ ਆਰਡਰ ਦੇ ਕੇ ਦੇਖ ਸਕਦੇ ਜੇ ਕਿ ਕਿੰਨਾ ਫਰਕ ਲੱਗਦਾ ਵਾ, ਕਿਸ ਤਰ੍ਹਾਂ ਦਾ ਕੱਪੜਾ ਮਿਲਦਾ ਵਾ। ਜੇ ਤੁਸੀਂ ਇੱਦਾਂ ਕਢਾਈ ਵਾਲਾ ਜਾਂ ਕੋਈ ਹੋਰ ਡਿਜ਼ਾਈਨਿੰਗ ਵਾਲਾ ਨਹੀਂ ਲੈਣਾ, ਤੁਸੀਂ ਪ੍ਰਿੰਟ ਸੂਟ ਹੀ ਮੰਗਵਾ ਕੇ ਵੇਖ ਸਕਦੇ ਜੇ, ਫਿਰ ਤੁਹਾਨੂੰ ਆਪੇ ਹੀ ਬਾਕੀਆਂ ਨਾਲੋਂ ਪਤਾ ਲੱਗ ਜਾਏਗਾ, ਠੀਕ ਹੈ।
ਬਾਕੀ ਮੇਰੀ ਭੈਣਾਂ ਨੂੰ ਇੱਕੋ ਹੀ ਹੈ ਰਿਕੁਐਸਟ ਕਿ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਵੀਡੀਓ ਨੂੰ ਸ਼ੇਅਰ ਕਰੋਗੇ ਤੇ ਫਿਰ ਜਿੰਨੀ ਸਾਡੀ ਸਪੋਰਟ ਤੁਸੀਂ ਵੀਡੀਓ ਸ਼ੇਅਰ ਕਰਕੇ ਕਰੋਗੇ, ਵੱਧ ਤੋਂ ਵੱਧ ਹਰ ਰੋਜ਼ ਤੁਹਾਨੂੰ ਨਵੇਂ ਤੋਂ ਨਵਾਂ ਡਿਜ਼ਾਈਨ ਮਿਲੇਗਾ। ਹਾਂਜੀ, ਜੇ ਤੁਸੀਂ ਵੀ ਚਾਹੁੰਦੇ ਜੇ ਵਧੀਆ ਟਰੈਂਡਿੰਗ ਸੂਟ ਬਣਾਉਣੇ ਤੇ ਘੱਟ ਰੇਟ ਵਿੱਚ ਬਣਾਉਣੇ, ਫਿਰ ਤੁਹਾਨੂੰ ਇੱਥੇ ਹੀ ਮਿਲਣਗੇ। ਬਾਕੀ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈਗਾ ਹਨਾ ਕਿ ਕਿੰਨਾ ਹਾਈ ਫਾਈ ਕੰਮ ਚੱਲਦਾ ਪਿਆ ਵਾ। ਆਹ ਪਲੇਨ ਫੈਬਰਿਕ ਤੁਸੀਂ ਕਿਸੇ ਨੂੰ ਪੁੱਛ ਕੇ ਵੇਖ ਲਿਓ, ਜੇ ਤੁਹਾਨੂੰ ਦੋ ਢਾਈ ਹਜ਼ਾਰ ਤੋਂ ਘੱਟ ਕੋਈ ਦੇਗਾ ਨਾ, ਗੱਲ ਕਰਿਓ। ਇਹ ਓਲ ਓਵਰ ਹੀ ਹੈ, ਬਾਕੀ ਮੈਚਿੰਗ ਵੀ ਇਹ ਬਣ ਸਕਦਾ। ਇਹਦੇ ਵਿੱਚ ਹੋਰ ਵੀ ਕਲਰ ਹੈਗੇ ਆ, ਜਿਸ ਤਰ੍ਹਾਂ ਇੱਕ ਲਾਈਟ ਨੂੰ ਤੇ ਡਾਰਕ ਮਜੰਟਾ ਨੂੰ ਛੱਡ ਕੇ ਉਹਦੇ ਵਿੱਚ ਵਿਚਾਲੇ ਜਿਹਾ ਪਿੰਕ ਹੋਵੇ, ਫਿਰ ਇੱਕ ਗੋਲਡਨ, ਦੋ ਕਲਰ ਹੋਰ ਆ, ਉਹ ਵੀ ਤੁਹਾਨੂੰ ਮਿਲ ਜਾਣਗੇ ਜੇ ਚਾਹੀਦੇ ਹੋਣਗੇ। ਇੱਕ ਦੋ ਦਿਨ ਵਿੱਚ ਤੁਸੀਂ ਦੱਸ ਦਿਓ, ਤੁਹਾਨੂੰ ਪਿਕ ਸੈਂਡ ਕਰ ਦਾਂਗੇ। ਬਾਕੀ ਇਹਦੇ ਉੱਪਰ ਤੁਹਾਨੂੰ ਸਾਡੇ ਕੋਲ ਕੰਮ ਵੀ ਫਾਸਟ ਮਿਲੇਗਾ। ਤੁਹਾਡਾ ਜੋ ਹੈਂਡ ਵਰਕ ਹੈ, ਥਰੈਡ ਵਰਕ ਹੈ ਜਾਂ ਸਿਲਾਈ ਹੈ, ਕੋਈ ਵੀ ਕੰਮ ਹੈ, ਤੁਹਾਨੂੰ ਛੇਤੀ ਹੀ ਕਰਕੇ ਮਿਲੇਗਾ। ਇਹ ਨਹੀਂ ਕਿ ਬੜਾ ਲੰਬਾ ਚੌੜਾ ਟਾਈਮ ਲਿਆ ਜਾਏਗਾ ਕਿ ਮਹੀਨਾ ਲੱਗੇਗਾ, ਪੰਦਰਾਂ ਦਿਨ ਲੱਗਣਗੇ, ਦੋ ਮਹੀਨੇ ਲੱਗਣਗੇ, ਅੱਗੇ ਕੰਮ ਚੱਲਦਾ ਪਿਆ, ਨਹੀਂ, ਛੇਤੀ ਤੋਂ ਛੇਤੀ ਕਰਕੇ ਤੁਹਾਨੂੰ ਕੰਮ ਦਿੱਤਾ ਜਾਵੇਗਾ। ਬਾਕੀ ਤੁਹਾਡਾ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਜਿਹੜੀ ਜਿਹੜੀ ਵੀ ਭੈਣ ਵੇਖੇਗੀ, ਵੀਡੀਓ ਵੇਖੇਗੀ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ। ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਛੇਤੀ ਛੇਤੀ ਵੀਡੀਓ ਲੈ ਕੇ ਤੁਹਾਡੇ ਲਈ ਫੇਰ ਆਵਾਂਗੇ। ਧੰਨਵਾਦ।